ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap. ਤਾਂ ਇਸ ਵਕਤ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਊਨਾ ਮਾਰਗ ਦੀਆਂ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ-ਊਨਾ ਮਾਰਗ ਚੱਕ ਸਾਧੂ ਤੋਂ ਕੁਝ ਕੁ ਦੂਰੀ ਤੇ ਹੈ ਜਿਹੜਾ ਉਹ ਪਹਾੜੀ ਇੱਕ ਖਿਸਕ ਚੁੱਕੀ ਹੈ, ਜਿਸ ਕਾਰਨ ਜਿਹੜੀ ਹੁਸ਼ਿਆਰਪੁਰ-ਊਨਾ ਮਾਰਗ ਦੀ ਆਵਾਜਾਈ ਹੈ ਉਹ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਹੈ। ਤੇ ਮੌਕੇ ਤੇ ਹਾਲਾਂਕਿ ਮਸ਼ੀਨਾਂ ਜਿਹੜੀਆਂ ਪ੍ਰਸ਼ਾਸਨ ਦੀਆਂ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਵੱਲੋਂ ਇਹ ਪਹਾੜੀ ਦਾ ਮਲਬਾ ਜਿਹੜਾ ਸਾਈਡ ਕਰਨ ਦੀ ਜਦੋਜਹਿਦ ਵੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਪਰੰਤੂ ਉੱਥੇ ਹੀ ਬਹੁਤ ਸਾਰੇ ਲੋਕ ਇਸ ਗੱਲ ਨੂੰ ਲੈ ਕੇ ਚਿੰਤਤ ਨੇ। ਬਹੁਤ ਸਾਰੇ ਲੋਕਾਂ ਦੇ ਜਿਹੜੇ ਫੋਨ ਕਾਲਸ ਵੀ ਆ ਰਹੇ ਨੇ ਕਿ ਹੁਸ਼ਿਆਰਪੁਰ-ਊਨਾ ਮਾਰਗ ਤੇ ਅਸੀਂ ਸਫ਼ਰ ਕਰ ਸਕਦੇ ਹਾਂ ਜਾਂ ਨਹੀਂ, ਜਿਸ ਤੋਂ ਬਾਅਦ ਅਦਾਰਾ hoshiarpur news ਵੱਲੋਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਕਿਉਂਕਿ ਉਹ ਰਕਬਾ ਜਿਹੜਾ ਉਹ ਥਾਣਾ ਸਦਰ ਦੇ ਅਧੀਨ ਆਉਂਦਾ ਹੈ। ਤਾਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੀਆਂ ਜਿਹੜੀਆਂ ਮਸ਼ੀਨਾਂ ਉਹ ਮੌਕੇ ਤੇ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਵੱਲੋਂ ਪਹਾੜੀ ਦਾ ਮਲਬਾ ਹੈ ਜਿਹੜਾ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ ਗਿਆ, ਪਰੰਤੂ ਅਜੇ ਰਸਤਾ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਹੈ ਤੇ ਸਿਰਫ ਦੋ ਪਹੀਆ ਵਾਹਨ ਹੀ ਉੱਥੋਂ ਅਜੇ ਲੰਘ ਸਕਦੇ ਨੇ। ਤੇ ਨਾਲ ਦੇ ਨਾਲ ਅਸੀਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਤਾਂ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦੱਸਿਆ ਜਾ ਰਿਹਾ ਕਿ ਇਸ ਥਾਂ ਤੇ ਇਹ ਜਿਹੜੀ ਉਹ ਸੜਕ ਵੀ ਸੀ ਉਹ ਕਾਫੀ ਭੀੜੀ ਸੀ, ਤਾਂ ਆਲੇ ਦੁਆਲੇ ਜਿਹੜਾ ਦੋਹਾਂ ਪਾਸਿਆਂ ਤੇ ਪਹਾੜੀ ਸੀ ਤੇ ਪਹਾੜੀ ਇਹ ਬੁਰੀ ਤਰ੍ਹਾਂ ਦੇ ਨਾਲ ਖਿਸਕੀ ਆ, ਜਿਸ ਤੋਂ ਬਾਅਦ ਇਹ ਰੋਡ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਜਾਂਦਾ ਹੈ। ਤੇ ਜਿਵੇਂ ਹੀ ਇਹ ਸਾਰਾ ਮਾਮਲਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਆਉਂਦਾ ਤਾਂ ਪ੍ਰਸ਼ਾਸਨ ਵੱਲੋਂ ਤੁਰੰਤ ਇਹ ਮਸ਼ੀਨਾਂ ਜਿਹੜੀਆਂ ਉੱਥੇ ਜੇਸੀਬੀ ਮਸ਼ੀਨਾਂ ਭੇਜ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਅਧੀਨ ਇਹ ਸੜਕ ਆਉਂਦੀ ਹੈ ਤੇ punjab ਅਤੇ ਹਿਮਾਚਲ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦੀ ਹੈ। ਤੇ ਮਸ਼ੀਨਾਂ ਪਹੁੰਚਣ ਤੋਂ ਬਾਅਦ ਤੁਰੰਤ ਜਿਹੜਾ ਮੁਲਾਜ਼ਮਾਂ ਵੱਲੋਂ ਮਸ਼ੀਨਾਂ ਦੀ ਮਦਦ ਦੇ ਨਾਲ ਮਲਬਾ ਜਿਹੜਾ ਚੁਕਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਤੇ ਮੌਕੇ ਤੇ hoshiarpur ਤੋਂ ਵਿਧਾਇਕ ਨੇ ਜਿਹੜੇ ਬ੍ਰਹਮ ਸ਼ੰਕਰ ਜਿੰਪਾ, ਉਹ ਵੀ ਪਹੁੰਚਦੇ ਨੇ। ਉਹਨਾਂ ਵੱਲੋਂ ਵੀ ਜਿਹੜਾ ਉਹ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਤੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਜਲਦ ਤੋਂ ਜਲਦ ਮਲਬਾ ਜਿਹੜਾ ਸੜਕ ਤੋਂ ਹਟਾਇਆ ਜਾਵੇ, ਸੜਕ ਪਹਿਲਾਂ ਵਾਂਗੂ ਕਰ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਸਫ਼ਰ ਕਰਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਉਹ ਨਾ ਆਵੇ। ਤਾਂ ਮੁੱਖ ਮਕਸਦ ਖਬਰ ਸਾਂਝਾ ਕਰਨ ਦਾ ਇਹ ਹੈ, ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਲੋਕਾਂ ਦੇ ਫੋਨ ਕਾਲਸ ਆ ਰਹੇ ਸੀ ਕਿ ਅਸੀਂ ਸਫ਼ਰ ਕਰ ਸਕਦੇ ਜਾਂ ਨਹੀਂ। ਤਾਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਦਾ ਕਹਿਣਾ ਕਿ ਫਿਲਹਾਲ ਇਸ ਸੜਕ ਤੇ ਸਿਰਫ ਦੋ ਪਹੀਆ ਵਾਹਨ ਹੀ ਲੰਘ ਰਹੇ ਨੇ ਤੇ ਅਜੇ ਤੱਕ ਗੱਡੀਆਂ ਦਾ ਤੇ ਟਰੱਕਾਂ ਦਾ, ਬੱਸਾਂ ਦਾ ਇੱਥੋਂ ਲੰਘਣਾ ਨਾਮੁਮਕਿਨ ਹੈ, ਕਿਉਂਕਿ ਕੰਮ ਚੱਲ ਰਿਹਾ ਤੇ ਜਿਵੇਂ ਹੀ ਇਹ ਮਲਬਾ ਹੈ ਥੋੜਾ ਸਮਾਂ ਲੱਗੇਗਾ, ਜਿਵੇਂ ਹਟਾ ਦਿੱਤਾ ਜਾਵੇਗਾ ਤਾਂ ਸੜਕ ਜਿਹੜੀ ਇੱਕ ਵਾਰ ਮੁੜ ਤੋਂ ਆਮ ਲੋਕਾਂ ਦੇ ਲਈ ਉਹ ਬਹਾਲ ਕਰ ਦਿੱਤੀ ਜਾਵੇਗੀ।